ਕਹਿੰਦੇ, ਕੋਈ ਲੋੜ ਨਹੀਂ ਕੁੜੀਆਂ ਨੂੰ ਗੇਮ ਖਿਡਾਉਣ ਦੀ। ਕਹਿੰਦੇ, ਮੈਨੂੰ ਪਤਾ ਸਪੋਰਟਸਮੈਨ, ਕਹਿੰਦੇ, ਨਲਾਇਕ ਹੁੰਦੇ ਆ, ਪੜ੍ਹਦੇ ਨਹੀਂ ਆ। ਕਹਿੰਦੇ, ਨਾਲੇ ਮੈਂ ਨਹੀਂ, ਕਹਿੰਦੇ, ਕੁੜੀ ਨੂੰ ਗੇਮ ਗੂਮ 'ਚ ਪਾਉਣਾ। ਮੈਂ ਜਾਣਾ ਆ ਨੈਸ਼ਨਲ ਵਾਸਤੇ। ਦੇਖੋ, ਮੈਂ ਕਿਹਾ, ਮੇਰਾ ਤਾਂ ਬਰਥ ਵੀ ਉੱਥੇ ਦਾ ਹੋਇਆ ਤੇ ਮੈਨੂੰ ਆਪਣੀ ਜਨਮ ਭੂਮੀ ਦੇਖਣ ਦਾ ਟਾਈਮ ਮਿਲ ਰਿਹਾ ਆ। ਕਹਿੰਦੇ, ਤੂੰ ਖੇਡ, ਪਰ ਮੇਰੀਆਂ ਸ਼ਰਤਾਂ ਆ। ਕਹਿੰਦੇ ਕਿ ਮੈਂ ਬਰਦਾਸ਼ਤ ਨਹੀਂ ਕਰਾਂਗਾ ਜਿਸ ਦਿਨ ਮੈਨੂੰ ਤੇਰਾ ਕੋਈ ਉਲਾਂਭਾ ਆ ਗਿਆ, ਜਾਂ ਤੂੰ ਹੈ ਨਹੀਂ ਤੇ ਜਾਂ ਮੈਂ ਹੈ ਨਹੀਂ। ਤੇ ਮੈਂ ਕਿਹਾ, ਡੈਡੀ, ਅਮਰੀਕਾ ਜਾਣਾ ਆ ਟੀਮ ਨੇ ਤੇ ਮੈਂ ਮਤਲਬ ਕਿ ਜਾਵਾਂ, ਸਾਡਾ ਕੌਣ ਆ ਉੱਥੇ? ਕੋਈ ਲੋੜ ਨਹੀਂ ਜਾਣ ਦੀ। ਬਾਕੀ ਕੁੜੀਆਂ ਸਾਰੀਆਂ ਚਲੀਆਂ ਗਈਆਂ, ਅੱਜ ਉਹ ਵੈਲ ਸੈਟਲਡ ਵੀ ਨੇ ਉੱਥੇ। ਮੈਂ ਬਹੁਤ ਹੀ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇਹ ਮੰਚ ਸਾਨੂੰ ਦਿੱਤਾ ਆ। ਸ਼ਾਇਦ ਇਹ ਸ਼ਖਸੀਅਤਾਂ ਜਿਨ੍ਹਾਂ ਨੂੰ ਅਸੀਂ ਅੱਜ ਰੂਬਰੂ ਹੋਏ ਹਾਂ, ਇਹ ਸ਼ਾਇਦ ਛੁਪੀਆਂ ਹੀ ਰਹਿੰਦੀਆਂ ਤੇ ਅਸੀਂ ਆਪਣੇ ਵਿਊਜ਼ ਐਕਸਚੇਂਜ ਨਾ ਕਰ ਪਾਉਂਦੇ ਤੇ ਨਾ ਹੀ ਸ਼ਾਇਦ ਕੁਛ ਲਰਨ ਕਰ ਪਾਉਂਦੇ। ਮੈਂ ਬਹੁਤ ਹੀ ਧੰਨਵਾਦ ਕਰਦੀ ਹਾਂ ਕਿ ਜੋ ਸਾਨੂੰ ਮੌਕਾ ਮਿਲਿਆ ਆ ਇਹ ਓਪਨ ਮਾਈਕ ਤੇ ਆਪਣੇ ਵਿਚਾਰਾਂ ਨੂੰ, ਆਪਣੇ ਸਟਰਗਲਸ ਨੂੰ ਔਰ ਮੋਟੀਵੇਟ ਕਰਨ ਦੇ ਲਈ ਜੋ ਸਮਾਜ ਦੇ ਵਿੱਚ ਅਸੀਂ ਲਗਾਤਾਰ ਪ੍ਰੋਫੈਸ਼ਨ ਵਾਈਜ਼ ਕਰ ਰਹੇ ਹਾਂ। ਮੈਂ ਇਸ ਇੰਸਟੀਚਿਊਟ ਦੇ ਵਿੱਚ ਤਕਰੀਬਨ ਪੰਜਵੀਂ ਵਾਰੀ ਆਈ ਹਾਂ ਔਰ ਮੈਂ ਇੱਥੋਂ ਬੈਸਟ ਟੀਚਰ ਦਾ ਅਵਾਰਡ ਵੀ ਲਿਆ ਆ ਔਰ ਮੈਂ ਮਤਲਬ sports ਡਿਪਾਰਟਮੈਂਟ ਤੋਂ ਜੋ ਇੱਥੇ ਟੂਰਨਾਮੈਂਟਸ ਦੇ ਲਈ ਜਿਹੜਾ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਹੋਇਆ, ਮੈਂ ਉਹਦੇ ਵਿੱਚੋਂ ਵੀ ਇੱਥੇ ਅਵਾਰਡ ਲੈ ਕੇ ਗਈ ਹਾਂ। ਸੋ ਮੈਂ ਬਹੁਤ ਭਾਗਿਆਸ਼ਾਲੀ ਸਮਝਦੀ ਹਾਂ। ਕਹਿੰਦੇ ਨੇ ਕਿ ਜੋ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਸਿੱਖਿਆ ਆ, ਕੁਛ ਮੇਨ ਗੱਲਾਂ ਜਿਹਦੇ ਉੱਤੇ ਮੇਰੀ ਜ਼ਿੰਦਗੀ ਦਾ ਧੁਰਾ ਘੁੰਮਦਾ ਆ, ਉਹ ਇਹ ਆ ਕਿ ਕਹਿੰਦੇ ਆ ਕਿ ਜਿਹੜਾ ਸਮੁੰਦਰ ਆ ਨਾ, ਉਹਦੇ ਵਿੱਚ ਹੀ ਲਹਿਰਾਂ ਆਉਂਦੀਆਂ ਆ, ਕਦੀ ਰੁਕੇ ਹੋਏ ਪਾਣੀਆਂ ਦੇ ਵਿੱਚ ਲਹਿਰਾਂ ਨਹੀਂ ਆਉਂਦੀਆਂ। ਅਸੀਂ ਦੇਖਦੇ ਹਾਂ ਕਿ ਛੱਪੜਾਂ ਦੇ ਵਿੱਚ ਮਿੱਟੀ, ਘੱਟਾ, ਮੱਖੀਆਂ, ਮੱਛਰ, ਇੱਦਾਂ ਦੀ ਗੰਦਗੀ ਤੇ ਹਰਿਆਲੀ ਜੰਮੀ ਹੋਈ ਹੁੰਦੀ ਹੈ। ਤੇ ਜਿਹੜੇ ਸਮੁੰਦਰ ਹੈ, ਉਹਦੇ ਵਿੱਚੋਂ ਲਹਿਰਾਂ ਆਉਂਦੀਆਂ ਆ ਤੇ ਅਸੀਂ ਦੇਖਦੇ ਹਾਂ ਕਿ ਵੱਡੇ ਵੱਡੇ ਪੱਥਰਾਂ ਦੇ ਪਹਾੜਾਂ ਦੇ ਨਾਲ ਉਹ ਲਹਿਰਾਂ ਟਕਰਾਉਂਦੀਆਂ ਨੇ ਤੇ ਫਿਰ ਵਾਪਸ ਜਾਂਦੀਆਂ ਨੇ, ਕਦੀ ਉਹ ਹਿੰਮਤ ਨਹੀਂ ਹਾਰਦੀਆਂ। ਤੇ ਉਹਨਾਂ ਹੀ ਲਹਿਰਾਂ ਦੇ ਨਾਲ ਜਿਹੜਾ ਆ ਕਿ ਮੋਤੀ, ਸਿੱਪੀਆਂ, ਇੰਪੋਰਟੈਂਟ, ਬੜੇ ਕੀਮਤੀ ਪੱਥਰ ਬਾਹਰ ਨਿਕਲ ਕੇ ਆਉਂਦੇ ਆ, ਜਿਹੜੇ ਮਾਰਕੀਟ ਦੇ ਵਿੱਚ ਬੇਸ਼ੁਮਾਰ ਕੀਮਤੀ ਵਿਕਦੇ ਆ। ਅੱਜ ਮੈਂ ਸਮਝਦੀ ਹਾਂ ਕਿ ਇਹ ਅੱਜ ਉਹ ਲਹਿਰਾਂ ਨੇ ਜਿਹੜੀਆਂ ਕਿ ਸਮੁੰਦਰ ਦੇ ਵਿੱਚੋਂ ਬੜੀਆਂ ਹੀ ਮਤਲਬ ਆਪਣੀਆਂ ਜੀਵਨ ਦੀਆਂ ਚੁਣੌਤੀਆਂ ਦੇ ਨਾਲ ਹੀ ਇੱਥੇ ਸਾਹਮਣੇ ਬੈਠੀਆਂ ਹੋਈਆਂ ਨੇ। ਮੇਰੀ ਜ਼ਿੰਦਗੀ ਦਾ ਜਿਹੜਾ ਸਫ਼ਰ ਹੈ, ਉਹ ਇਸ ਤਰ੍ਹਾਂ ਹੈ ਕਿ ਮੇਰੀ ਜਿਹੜੀ ਬੈਕਗਰਾਉਂਡ ਹੈ, ਮੇਰੇ ਫਾਦਰ ਸਾਹਿਬ ਜਿਹੜੇ ਨੇ ਉਹ ਆਰਮੀ 'ਚ ਸੀਗੇ। ਆਰਮੀ ਮੈਨ ਸਾਹਮਣੇ ਬੈਠੇ ਹੋਏ ਨੇ। ਮੈਂ ਕੁਛ ਗਲਤ ਨਾ ਕਹਿੰਦੀ ਹੋਈ ਸਰ, ਹੁਣ ਮੈਨੂੰ ਥੋੜ੍ਹਾ ਧਿਆਨ ਨਾਲ ਬੋਲਣਾ ਪੈਣਾ ਕਿਉਂਕਿ ਸਾਹਮਣੇ ਬੈਠੇ ਆ। ਤੇ ਇਸ ਕਰਕੇ ਇਹ ਆ ਕਿ ਮੇਰੇ ਫਾਦਰ ਸਾਹਿਬ ਜਿਹੜੇ ਆ, ਪਿੰਡ ਤੋਂ ਸਾਡੀ ਫੈਮਿਲੀ ਬਿਲੋਂਗ ਕਰਦੀ ਸੀ। ਜਿਹੜੀਆਂ ਚੀਜ਼ਾਂ ਮੇਰੇ ਐਕਸਪੀਰੀਅੰਸ ਆ, ਮੈਂ ਕੋਈ ਗੋਲ-ਮੋਲ ਗੱਲ ਨਹੀਂ ਕਰਾਂਗੀ ਕਿਉਂਕਿ ਮੇਰੀ ਆਦਤ ਹੈ ਬਹੁਤ ਸਪਸ਼ਟ ਬੋਲਣ ਦੀ।
ਜਦੋਂ ਅਸੀਂ ਪਿੰਡ ਤੋਂ ਸਾਡੇ ਫਾਦਰ ਸਾਹਿਬ ਇਸ ਕਰਕੇ ਲੈ ਕੇ ਆਏ ਕਿ ਮੇਰੇ ਬੱਚੇ ਜਿਹੜੇ ਆ, ਉਹ ਪਿੰਡ 'ਚ ਨਹੀਂ ਰਹਿਣਗੇ, ਉਹ ਸ਼ਹਿਰ 'ਚ ਜਾਣਗੇ ਤੇ ਕੁਛ ਬਣਨਗੇ, ਉਹਨਾਂ ਦੀ ਵਧੀਆ ਐਜੂਕੇਸ਼ਨ ਹੋਏਗੀ, ਕਿਉਂਕਿ ਪਿੰਡ ਦੇ ਵਿੱਚ ਐਜੂਕੇਸ਼ਨ ਦੀ ਸੁਵਿਧਾ ਜਿਹੜੀ ਹੈ ਉਹ ਇੰਨੀ ਨਹੀਂ ਹੁੰਦੀ। ਉਹ ਸਾਨੂੰ ਇੱਥੇ ਲੈ ਆਏ ਤੇ ਡੈਡੀ ਨੇ, ਮਤਲਬ ਕਿ ਮੇਰੇ ਜਿਹੜੇ ਦਾਦਾ ਜੀ ਸੀ, ਉਹ ਕੈਪਟਨ ਸੀਗੇ, ਆਰਮੀ ਮੈਨ, ਸਾਰੀ ਸਾਡੀ ਫੈਮਿਲੀ ਇੱਦਾਂ ਹੀ ਸੀਗੀ। ਤੇ ਡੈਡੀ ਦੇ ਜਿਹੜੇ ਰੂਲਸ ਬੜੇ ਸਟ੍ਰਿਕਟ ਸੀਗੇ। ਸਾਡੇ ਘਰ 'ਚ ਬੜਾ ਡਿਸਿਪਲਨ ਸੀ। ਅਸੀਂ, ਮਤਲਬ ਮੇਰਾ ਭਰਾ ਵੀ, ਅਸੀਂ ਇਸ਼ਾਰਿਆਂ ਦੇ ਨਾਲ ਹੀ ਗੱਲ ਕਰਨੀ, ਇੱਕ ਦੂਸਰੇ ਦੇ ਨਾਲ ਬਹੁਤ ਜ਼ਿਆਦਾ ਬੋਲਣਾ ਨਹੀਂ ਆ। ਫਿਰ ਇਸੇ ਤਰ੍ਹਾਂ ਹੀ ਜਿੱਦਾਂ ਅਸੀਂ ਥੋੜ੍ਹੇ ਵੱਡੇ ਹੋਏ ਤੇ ਡੈਡੀ ਦੇ ਨਾਲ ਸਾਡੀ ਹਿੰਮਤ ਨਾ ਪੈਣੀ ਅਸੀਂ ਗੱਲ ਕਰੀਏ। ਤੇ ਡੈਡੀ ਦਾ ਜਿਹੜਾ ਪੈਨਸ਼ਨ ਤੇ ਆ ਗਈ, ਉਸ ਟਾਈਮ ਤੇ ਪੈਨਸ਼ਨ ਬਹੁਤ ਘੱਟ ਸੀਗੀ। ਸ਼ਹਿਰ ਦੇ ਵਿੱਚ ਸਰਵਾਈਵ ਕਰਨਾ ਬੜਾ ਔਖਾ ਆ ਥੋੜ੍ਹੇ ਪੈਸਿਆਂ ਦੇ ਵਿੱਚ। ਤੇ ਪਰ ਸੁਪਨੇ ਲੈ ਕੇ ਆਏ ਸੀ ਸਾਨੂੰ। ਮੈਨੂੰ ਇਹ ਸੀਗਾ ਮੇਰੇ ਡੈਡੀ ਤੇ ਸਾਨੂੰ ਇਸ ਕਰਕੇ ਲੈ ਕੇ ਆਏ ਆ ਕਿ ਮੇਰੇ ਬੱਚੇ ਪੜ੍ਹਨਗੇ। ਤੇ ਮੈਂ ਕਿਹਾ ਵੀ ਇੱਥੇ ਵੀ ਤਾਂ ਪੈਸੇ ਬੜੇ ਘੱਟ ਆ, ਕਿੱਦਾਂ ਹੋਏਗਾ? ਪਰ ਚਲੋ, ਮੰਮੀ ਡੈਡੀ ਨੇ ਇੱਥੇ ਆ ਕੇ ਮੱਝਾਂ ਦੀ ਡੈਰੀ ਪਾਈ। ਉਹ ਮੱਝਾਂ ਦੀ ਡੈਰੀ ਥੋੜ੍ਹਾ ਟਾਈਮ ਚੱਲੀ। ਡੈਡੀ ਨੇ, ਮਤਲਬ ਅਸੀਂ ਵੀ ਨਾਲ ਕਰਦੇ ਰਹੇ ਹਾਂ। ਅਸੀਂ ਸ਼ਹਿਰ 'ਚ ਆ ਕੇ, ਮੈਂ ਇਹ ਨਹੀਂ ਸੋਚਿਆ ਕਿ ਮੈਂ ਸ਼ਹਿਰ 'ਚ ਹਾਂ। ਮੈਂ ਛੋਟੀ ਹੁੰਦੀ ਹੀ ਮੰਮੀ ਨੇ ਕੰਮ ਲਾ ਤਾ। ਡੈਡੀ ਕਹਿੰਦੇ ਸਿਰਫ ਕੁੜੀਆਂ ਜਿਹੜੀਆਂ ਆ ਉਹ ਕੰਮ ਕਰਨੀਆਂ ਬਹੁਤ ਜ਼ਰੂਰੀ ਹੈ। ਮੈਂ ਵੀ ਨਾਲ, ਮਤਲਬ ਛੋਟੀ ਜਿਹੀ ਨੇ ਹੀ ਕੋਸ਼ਿਸ਼ ਕਰਨੀ ਕਿ ਮੱਝਾਂ ਦੀਆਂ ਧਾਰਾਂ ਕੱਢੀਆਂ ਜਾਣ, ਛੋਟੀ ਜਿਹੀ ਨੇ ਸੋਚਣਾ ਕਿ ਮੱਝਾਂ ਨੂੰ ਪੱਠੇ ਪਾਏ ਜਾਣ। ਇਸ ਤਰ੍ਹਾਂ ਕਰਕੇ ਥੋੜ੍ਹਾ ਟਾਈਮ ਚੱਲਦਾ ਰਿਹਾ ਤੇ ਫਿਰ ਡੈਡੀ ਨੂੰ ਨਾ ਮਤਲਬ ਕਿ ਗਨਮੈਨ ਦੀ ਜੌਬ ਮਿਲ ਗਈ ਸੈਂਟਰਲ ਬੈਂਕ ਆਫ ਇੰਡੀਆ ਦੇ ਵਿੱਚ। ਮੱਝਾਂ ਦੀ ਡੇਅਰੀ ਜਿਹੜੀ ਉਹ ਅਸੀਂ ਕਲੋਜ਼ ਕਰ ਦਿੱਤੀ। ਮੈਂ ਵੀ ਥੋੜ੍ਹੀ ਵੱਡੀ ਹੋ ਗਈ, 6th 7th class ਦੇ ਵਿੱਚ ਹੋ ਗਈ ਤੇ ਮੈਂ ਇਹ ਸੋਚਿਆ ਕਿ ਮਤਲਬ ਜਦੋਂ ਮੈਨੂੰ ਸਰਕਾਰੀ ਸਕੂਲ ਦੇ ਵਿੱਚ ਪਾਇਆ ਗਿਆ, ਕਿਉਂਕਿ 5th ਤੱਕ ਮੈਂ ਮਾਡਲ ਸਕੂਲ 'ਚ ਪੜ੍ਹੀ ਹਾਂ, ਫਿਰ ਮੈਂ ਸਰਕਾਰੀ ਸਕੂਲ ਦੇ ਵਿੱਚ ਚਲੀ ਗਈ। ਤੇ ਉੱਥੇ ਮੈਂ ਸੋਚਣਾ ਕਿ ਕਿਉਂਕਿ ਮੇਰਾ ਜਿਹੜਾ ਪ੍ਰੋਫੈਸ਼ਨ ਹੈ ਉਹ sports ਦੇ ਨਾਲ ਹੈ, ਮੇਰੀ sports ਜਰਨੀ ਹੈ। ਤੇ ਮੈਂ ਇਹ ਦੱਸਣਾ ਚਾਹੂੰਗੀ ਕਿ ਜਿਹੜੇ sports ਵਾਲਿਆਂ ਦੀ ਜਿਹੜੀ ਲਾਈਫ ਆ ਨਾ, ਸਪੈਸ਼ਲੀ ਕੁੜੀਆਂ ਦੀ, ਇੱਕ ਆਰਮੀ ਮੈਨ, ਇੱਕ ਪਿੰਡ ਬੈਕਗਰਾਉਂਡ, ਇੱਕ ਮੈਂ ਖਿਡਾਰੀ, ਮਤਲਬ ਮੇਰੇ ਲਈ ਇੱਦਾਂ ਸੀ ਕਿ ਜਿਵੇਂ ਇਹ ਪਿੱਲਰ ਖੜ੍ਹੇ ਆ ਤਾਂ ਮੈਂ ਵਿੱਚ ਆਂ। ਜੇ ਮੈਂ ਇੱਧਰ ਨੂੰ ਹੁੰਦੀ ਹਾਂ ਤਾਂ ਕੰਡੇ ਮੈਨੂੰ ਇੱਧਰੋਂ ਚੁੱਭਦੇ ਆ ਰਿਸਟ੍ਰਿਕਸ਼ਨਸ ਦੇ, ਜੇ ਮੈਂ ਇੱਧਰ ਹੁੰਦੀ ਹਾਂ ਤਾਂ ਕੰਡੇ ਮੈਨੂੰ ਇੱਧਰੋਂ ਚੁੱਭਦੇ ਆ, ਪਰ ਮੈਂ ਕਹਿ ਕੁਛ ਨਹੀਂ ਸਕਦੀ ਸੀ। ਫਿਰ ਮੈਂ ਉਸ ਤੋਂ ਬਾਅਦ ਜਿਹੜਾ ਆ ਮਤਲਬ ਕਿ ਸਕੂਲ ਗੇਮ 'ਚ ਨਾਮ ਲਿਖਾਇਆ ਕਿ ਵੀ ਮੈਂ ਹਾਕੀ ਖੇਡਣੀ ਹੈ, ਕਿਉਂਕਿ ਮੈਨੂੰ ਇਹ ਸੀ ਮੈਂ ਆਪਣੇ ਫਾਦਰ ਦਾ ਨਾਮ ਰੋਸ਼ਨ ਕਰਾਂ। ਤੇ ਪਰ ਮੈਨੂੰ ਡੈਡੀ ਨੇ ਜਿਹੜੀਆਂ ਸੀਗੀਆਂ, ਮੈਂ ਉਹਨਾਂ ਨੂੰ, ਉਹ ਪਸੰਦ ਨਹੀਂ ਕਰਦੇ ਸੀਗੇ ਕਿ ਮਤਲਬ ਕਿ ਮੇਰੀ ਬੇਟੀ ਜਿਹੜੀ ਗੇਮ ਖੇਡੇ। ਇਹ ਇੱਕ sports ਵਾਲਿਆਂ ਦੇ ਲਈ ਮੈਸੇਜ ਵੀ ਹੋਏਗਾ, ਮੈਂ ਅੱਗੇ ਚੱਲ ਕੇ ਦੱਸਾਂਗੀ ਕਿ ਕੀ ਰੀਜ਼ਨਸ ਨੇ। ਤੇ ਮੈਂ ਮਤਲਬ ਇੱਕ ਸਾਲ ਚੋਰੀ ਪ੍ਰੈਕਟਿਸ ਕਰਦੀ ਰਹੀ, ਕਿਉਂਕਿ ਡੈਡੀ ਦੇ ਬੈਂਕ ਤੋਂ ਆਉਣ ਤੱਕ ਮੈਂ ਸਕੂਲ ਹੀ ਪ੍ਰੈਕਟਿਸ ਕਰਕੇ ਘਰ ਆ ਜਾਣਾ ਕਰਨਾ। ਫਿਰ ਮੇਰੀ ਸਿਲੈਕਸ਼ਨ ਜਿਹੜੀ ਸਬ ਜੂਨੀਅਰ ਨੈਸ਼ਨਲ ਦੇ ਲਈ ਹੋ ਗਈ ਤੇ ਮੈਂ 10 ਦਿਨ ਦੇ ਲਈ ਅਸਾਮ ਜਾਣਾ ਸੀ। ਬਾਈ ਚਾਂਸ ਮੇਰਾ ਬਰਥ ਵੀ ਅਸਾਮ ਦਾ ਹੀ ਹੈ, ਕਿਉਂਕਿ ਡੈਡੀ ਆਰਮੀ 'ਚ ਸੀਗੇ।
ਤੇ ਮੰਮੀ ਨੂੰ ਬੜੀ ਮੈਂ ਦੱਸਿਆ ਆ ਕੇ, ਮੈਂ ਕਿਹਾ, "ਮੰਮੀ, ਉੱਦਾਂ ਤਾਂ ਚੋਰੀ ਕੰਮ ਚੱਲ ਗਿਆ, ਹੁਣ ਤਾਂ ਮੈਂ ਕਿਹਾ 10 ਦਿਨ ਲਈ ਮੈਂ ਬਾਹਰ ਜਾਣਾ, ਡੈਡੀ ਨੂੰ ਤੇ ਦੱਸਣਾ ਹੀ ਪੈਣਾ ਹੁਣ।" ਤੇ ਫਿਰ ਮੰਮੀ ਨੇ ਹੌਲੀ ਦੇਣੀ ਕਿਹਾ, ਤੇ ਪਹਿਲਾਂ ਮੰਮੀ ਨੇ ਆਪਣੇ ਤੌਰ ਤੇ ਗੱਲ ਕੀਤੀ, ਕਹਿੰਦੇ, "ਕੋਈ ਲੋੜ ਨਹੀਂ ਕੁੜੀਆਂ ਨੂੰ ਗੇਮ ਖਿਡਾਉਣ ਦੀ।" ਕਹਿੰਦੇ, "ਮੈਨੂੰ ਪਤਾ ਸਪੋਰਟਸਮੈਨ," ਕਹਿੰਦੇ, "ਨਲਾਇਕ ਹੁੰਦੇ ਆ, ਪੜ੍ਹਦੇ ਨਹੀਂ ਆ।" ਕਹਿੰਦੇ, "ਨਾਲੇ ਮੈਂ ਨਹੀਂ," ਕਹਿੰਦੇ, "ਕੁੜੀ ਨੂੰ ਗੇਮ ਗੂਮ 'ਚ ਪਾਉਣਾ।" ਤੇ ਮੰਮੀ ਕਹਿੰਦੇ, ਪਰ ਫਿਰ ਮੰਮੀ ਨੇ ਹੌਲੀ ਹੌਲੀ ਕਹਿੰਦੇ, "ਉਹਦੀ ਤਾਂ ਸਿਲੈਕਸ਼ਨ ਹੋ ਗਈ ਆ, Punjab ਟੀਮ ਵੱਲੋਂ ਜਾਣਾ ਆ ਉਹਨੇ ਤਾਂ।" ਤੇ ਫਿਰ ਉਸ ਤੋਂ ਬਾਅਦ ਡੈਡੀ ਕਹਿੰਦੇ, "ਚਲੋ ਇਹਨੂੰ ਮੇਰੇ ਕੋਲ ਬੁਲਾ।" ਮੈਂ ਦਿਲ ਕੱਢਿਆ, ਮੈਂ ਵੀ ਡੈਡੀ ਕੋਲ ਬਹਿ ਗਈ। ਪਿਆਰ ਮੈਨੂੰ ਬਹੁਤ ਕਰਦੇ ਸੀਗੇ, ਪਰ ਸ਼ਾਇਦ ਮੈਨੂੰ ਲੱਗਦਾ ਅੱਜ ਕੱਲ੍ਹ ਦਾ ਜੋ ਜ਼ਮਾਨਾ ਚੱਲਦਾ ਪਿਆ, ਉਹਦੇ ਨਾਲ ਕਰਕੇ ਸਾਡੇ ਪੇਰੈਂਟਸ ਸਾਡੇ ਤੋਂ ਇਨਸਿਕਿਉਰ ਸੀਗੇ ਉਸ ਟਾਈਮ, ਕਿਉਂ ਉਹ ਚਾਹੁੰਦੇ ਸੀਗੇ ਕਿ ਸਾਡੇ ਬੱਚੇ ਬੜੇ ਡਿਸਿਪਲਨ ਰਹਿਣ। ਤੇ ਮੈਂ ਕਿਹਾ, "ਡੈਡੀ ਜੀ," ਮੈਂ ਕਿਹਾ, "ਡੈਡੀ, ਮੈਂ ਜਾਣਾ ਆ ਨੈਸ਼ਨਲ ਵਾਸਤੇ। ਦੇਖੋ," ਮੈਂ ਕਿਹਾ, "ਮੇਰਾ ਤਾਂ ਬਰਥ ਵੀ ਉੱਥੇ ਦਾ ਹੋਇਆ ਤੇ ਮੈਨੂੰ ਆਪਣੀ ਜਨਮ ਭੂਮੀ ਦੇਖਣ ਦਾ ਟਾਈਮ ਮਿਲ ਰਿਹਾ ਆ।" ਡੈਡੀ ਕਹਿੰਦੇ, "ਬੇਟਾ, ਮੇਰੀ ਗੱਲ ਸੁਣ," ਕਹਿੰਦੇ, "ਤੂੰ ਖੇਡ," ਕਹਿੰਦੇ, "ਪਰ ਮੇਰੀਆਂ ਸ਼ਰਤਾਂ ਆ।" ਮੈਂ ਕਿਹਾ, "ਹਾਂਜੀ, ਦੱਸੋ।" ਡੈਡੀ ਕਹਿੰਦੇ, "ਨਾ ਤੂੰ ਫੇਲ ਹੋਣੀ ਚਾਹੀਦੀ ਆ ਤੇ ਨਾ ਹੀ ਮੈਨੂੰ ਤੇਰਾ ਕੋਈ ਉਲਾਂਭਾ ਆਉਣਾ ਚਾਹੀਦਾ ਆ।" ਕਹਿੰਦੇ ਕਿ ਮੈਂ ਬਰਦਾਸ਼ਤ ਨਹੀਂ ਕਰਾਂਗਾ ਜਿਸ ਦਿਨ ਮੈਨੂੰ ਤੇਰਾ ਕੋਈ ਉਲਾਂਭਾ ਆ ਗਿਆ, ਜਾਂ ਤੂੰ ਹੈ ਨਹੀਂ ਤੇ ਜਾਂ ਮੈਂ ਹੈ ਨਹੀਂ। ਕਿਉਂਕਿ ਸਾਡਾ ਜਿਹੜਾ ਪਿਛਲਾ ਸਾਡਾ ਪਿਛੋਕੜ ਆ, ਉਹ ਬੜਾ ਸਟ੍ਰਿਕਟ ਰਿਹਾ ਆ। ਕੁਛ ਚੀਜ਼ਾਂ ਇੱਦਾਂ ਦੀਆਂ ਹੋਈਆਂ ਸੀਗੀਆਂ ਕਿ ਕਈਆਂ ਨੇ ਮਤਲਬ ਆਪ ਹੀ ਮਤਲਬ ਕਿ ਕੁੜੀਆਂ ਦੇ ਮਾਮਲੇ 'ਚ ਬਹੁਤ ਜ਼ਿਆਦਾ ਸਟ੍ਰਿਕਟ ਰਹੇ ਉਹ। ਤੇ ਮੈਂ ਕਿਹਾ, "ਡੈਡੀ, ਬਸ ਇੰਨੀ ਗੱਲ ਹੀ ਆ?" ਮੈਂ ਕਿਹਾ, ਕਹਿੰਦੇ, "ਹਾਂਜੀ।" ਤੇ ਮੈਂ ਕਿਹਾ, "ਡੈਡੀ, ਪੱਕਾ ਪ੍ਰੋਮਿਸ ਰਿਹਾ," ਮੈਂ ਕਿਹਾ, "ਨਾ ਮੇਰੀ ਕੋਈ ਕੰਪਾਰਟਮੈਂਟ ਆਏਗੀ, ਨਾ ਤੁਹਾਨੂੰ ਮੇਰਾ ਕੋਈ ਉਲਾਂਭਾ ਆਏਗਾ, ਨਾ ਹੀ," ਮੈਂ ਕਿਹਾ, "ਮੈਂ ਕੋਈ ਇੱਦਾਂ ਦਾ ਕੰਮ ਕਰੂੰਗੀ ਕਿ ਜਿਹਦੇ ਨਾਲ ਕਦੀ ਤੁਹਾਨੂੰ ਸਿਰ ਨੀਵਾਂ ਕਰਨਾ ਪਏ।" ਕਹਿੰਦੇ, "ਚਲੋ ਠੀਕ ਹੈ।" ਮੈਂ ਜਦੋਂ ਗਈ ਉੱਥੇ, ਕਿਉਂਕਿ ਫਾਈਨੈਂਸ਼ਲੀ ਵੀ ਅਸੀਂ ਥੋੜ੍ਹੇ ਵੀਕ ਸੀਗੇ, ਤੇ ਮੈਨੂੰ ਯਾਦ ਹੈ ਕਿ ਉਸ ਟਾਈਮ ਮੈਂ ਮੰਗ ਨਹੀਂ ਪਾਉਂਦੀ ਸੀਗੀ ਕਿ ਮੈਨੂੰ ਸ਼ੂਜ਼ ਚਾਹੀਦੇ ਆ, ਮੈਨੂੰ ਟਰੈਕ ਸੂਟ ਚਾਹੀਦਾ, ਮੈਨੂੰ ਕਿੱਟ ਚਾਹੀਦੀ ਆ। ਤੇ ਡੈਡੀ ਨੂੰ ਮੈਂ ਕਿਹਾ ਵੀ ਮੰਮੀ ਕਹਿੰਦੇ ਕੁੜੀ ਨੂੰ ਜਾਣਾ ਆ, ਉਹਨੇ ਕੋਈ ਲੋਅਰ ਸ਼ੂਜ਼ ਲਿਆ ਦਿਓ। ਤੇ ਡੈਡੀ ਨੇ, ਮੈਨੂੰ ਯਾਦ ਹੈ ਉਦੋਂ ਕੱਪੜੇ ਦੇ ਸ਼ੂਜ਼ ਚੱਲਦੇ ਸੀਗੇ, ਡੈਡੀ ਨੇ ਉਹ ਲਿਆ ਕੇ ਦਿੱਤੇ, ਲੋਅਰ ਲਿਆ ਕੇ ਦਿੱਤਾ, ਉਹ ਵੀ ਮੈਨੂੰ ਵੱਡਾ। ਮੈਂ ਕਿਹਾ ਬੋਲਣਾ ਹੀ ਕੁਛ ਨਹੀਂ, ਮੈਂ ਕਿਹਾ ਖੇਡੋ ਚੁੱਪ ਕਰਕੇ। ਮੈਂ ਇਹੀ ਸੋਚ ਲਿਆ, ਮੈਂ ਚੁੱਪ ਕਰਕੇ ਵੱਡਾ ਜਿਹਾ ਲੋਅਰ ਪਾ ਕੇ ਤੇ ਮੈਂ ਗੁਹਾਟੀ ਨੂੰ ਨਿਕਲ ਲਈ। ਤੇ ਉਸ ਤੋਂ ਬਾਅਦ ਜਦੋਂ ਉੱਥੇ ਸਾਨੂੰ ਰੱਬ ਦੀ ਇੰਨੀ ਕਿਰਪਾ ਆ ਕਿ ਜਦੋਂ ਅਸੀਂ ਸੱਚੇ ਦਿਲ ਦੇ ਨਾਲ ਸਟਰਗਲ ਕਰਦੇ ਹਾਂ ਨਾ, ਮੈਨੂੰ ਉਹ ਦਿਨ ਯਾਦ ਹੈ ਕਿ ਉੱਥੇ ਅਸੀਂ ਵਿਨਰ ਰਹੇ ਤੇ ਸਾਨੂੰ ਸਰਦਾਰ ਬੇਅੰਤ ਸਿੰਘ ਜੀ, ਜਿਹੜੇ ਕਿ ਹੁਣ ਇਸ ਮਤਲਬ ਕਿ ਪੋਲੀਟੀਸ਼ਨ ਜਿਹੜੇ ਨਹੀਂ ਰਹੇ, ਉਹਨਾਂ ਨੇ ਸਾਨੂੰ ਓਨਰ ਕੀਤਾ ਤੇ 5-5 ਹਜ਼ਾਰ ਦਾ ਸਾਨੂੰ ਉਸ ਟਾਈਮ ਦੇ ਵਿੱਚ ਚੈੱਕ ਮਿਲਿਆ, ਨਾਲ ਸਾਨੂੰ ਟਰੈਕ ਸੂਟ ਮਿਲੇ, ਨਾਲ ਸਾਨੂੰ ਹਾਕੀਆਂ, ਬਾਲ ਮਿਲ ਗਏ ਔਰ ਸਾਡੀ ਤਾਂ ਖੁਸ਼ੀ ਦਾ ਕੋਈ ਅੰਤ ਹੀ ਨਾ ਰਿਹਾ। ਮੈਂ ਆ ਕੇ ਘਰ ਦੱਸਿਆ, ਮੈਂ ਕਿਹਾ, "ਡੈਡੀ ਜੀ, 5000 ਦਾ ਚੈੱਕ ਮਿਲਿਆ ਆ।" ਤੇ ਮੇਰੇ ਡੈਡੀ ਨਾ ਬੜੇ ਹੀ ਖੁਸ਼ ਹੋਏ ਤੇ ਮੈਨੂੰ ਨਾ ਇੱਦਾਂ ਪਿਆਰ ਜਿਹਾ ਕੀਤਾ। ਤੇ ਡੈਡੀ ਦਾ ਅਕਾਊਂਟ ਜਿਹੜਾ ਮੇਰੇ ਨਾਲ ਜਿਹੜਾ ਜੁਆਇੰਟ ਹੋਇਆ, ਮੈਂ ਉਦੋਂ ਛੋਟੀ ਸੀ ਤਾਂ ਮੇਰਾ ਅਕਾਊਂਟ ਨਹੀਂ ਖੁੱਲ੍ਹਦਾ ਸੀ, ਡੈਡੀ ਦੇ ਨਾਲ ਅਕਾਊਂਟ ਖੁਲ੍ਹਾਇਆ।
ਤੇ ਇਸ ਤਰ੍ਹਾਂ ਹੀ ਸਾਡਾ ਜਿਹੜਾ ਆ ਉਹ ਸਫ਼ਰ ਚੱਲਦਾ ਰਿਹਾ। ਹੌਲੀ ਹੌਲੀ ਡੈਡੀ ਨੂੰ ਬੜਾ ਪ੍ਰਾਊਡ ਹੋਣ ਲੱਗ ਪਿਆ, ਕਿਉਂਕਿ ਬਰਟਨ ਪਾਰਕ ਮੇਰੇ ਘਰ ਦੇ ਨਾਲ ਹੈ ਤੇ ਉੱਥੇ ਜਦੋਂ ਮੈਂ ਖੇਡਣ ਆਉਣਾ ਹਾਕੀ, ਤੇ ਸਾਰਿਆਂ ਨੇ, ਆਸੇ-ਪਾਸੇ ਵਾਲੇ ਲੋਕਾਂ ਨੇ ਕਹਿਣਾ ਕਿ ਵੀ ਇਹ ਫੌਜੀ ਸਾਹਿਬ ਦੀ ਬੇਟੀ ਖੇਡਦੀ ਇੱਥੇ, ਚਲੋ ਦੇਖੀਏ ਆਪਾਂ। ਤੇ ਫਿਰ ਡੈਡੀ ਨੂੰ ਇਹ ਹੋਣਾ ਕਿ ਮੇਰੀ ਬੇਟੀ ਦਾ, ਮਤਲਬ ਕਿ ਮੇਰੇ ਨਾਮ ਕਰਕੇ ਸਾਰੇ ਕਹਿੰਦੇ ਫੌਜੀ ਸਾਹਿਬ ਦੀ ਕੁੜੀ ਖੇਡਦੀ ਹੈ। ਤੇ ਜਦੋਂ ਡੈਡੀ ਨੇ ਜਾਣਾ ਕਰਨਾ ਦੇਖਣ, ਤਾਂ ਉਹਨਾਂ ਨੂੰ ਬੜਾ ਪ੍ਰਾਊਡ ਫੀਲ ਹੋਣਾ ਇਸ ਚੀਜ਼ ਦਾ। ਫਿਰ ਉਸ ਤੋਂ ਬਾਅਦ ਜਦੋਂ ਮੈਨੂੰ ਇੱਕ ਵਾਰੀ ਅਮਰੀਕਾ ਜਾਣ ਦਾ ਟਾਈਮ ਮਿਲਿਆ, ਪਲੱਸ 2 ਦੇ ਵਿੱਚ ਟੀਮ ਜਾਣੀ ਸੀਗੀ ਅਮਰੀਕਾ, ਤੇ ਫਿਰ ਪਰ ਮੈਨੂੰ ਸਮਝ ਨਹੀਂ ਆਉਂਦੀ ਸੀਗੀ ਕਿ ਡੈਡੀ ਮਤਲਬ ਕਿ ਮੈਨੂੰ ਆਜ਼ਾਦੀ ਵੀ ਦੇ ਰਹੇ ਨੇ, ਪਰ ਮੈਨੂੰ ਲੱਗਦਾ ਕਿ ਜਿਵੇਂ ਮੇਰੀਆਂ ਲੱਤਾਂ ਵੀ ਖਿੱਚ ਰਹੇ, ਮੈਨੂੰ ਇੱਦਾਂ ਹੀ ਲੱਗਦਾ ਸੀਗਾ। ਤੇ ਮੈਂ ਕਿਹਾ, ਡੈਡੀ, ਅਮਰੀਕਾ ਜਾਣਾ ਆ ਟੀਮ ਨੇ, ਤੇ ਮੈਂ ਮਤਲਬ ਕਿ ਜਾਵਾਂ? ਸਾਡਾ ਕੌਣ ਆ ਉੱਥੇ? ਕੋਈ ਲੋੜ ਨਹੀਂ ਜਾਣ ਦੀ। ਬਾਕੀ ਕੁੜੀਆਂ ਸਾਰੀਆਂ ਚਲੀਆਂ ਗਈਆਂ, ਅੱਜ ਉਹ ਵੈਲ ਸੈਟਲਡ ਵੀ ਨੇ ਉੱਥੇ। ਉਸ ਤੋਂ ਬਾਅਦ ਜਦੋਂ ਫਿਰ ਮੈਨੂੰ ਉਹ ਮੌਕਾ ਜਿਹੜਾ ਖੁੰਝ ਗਿਆ ਮੇਰਾ ਕਿ ਮੈਂ ਅਮਰੀਕਾ ਨਹੀਂ ਗਈ, ਤੇ ਮਤਲਬ ਮਈ ਦੇ ਵਿੱਚ ਟੀਮ ਗਈ ਏ ਔਰ ਜੁਲਾਈ ਦੇ ਵਿੱਚ ਜਿਹੜੇ ਆ ਡੈਡੀ ਐਕਸਪਾਇਰ ਹੋ ਗਏ। ਤੇ ਮਤਲਬ ਮੈਨੂੰ ਉਸ ਵਕਤ ਸਾਰੇ ਰਿਸ਼ਤੇਦਾਰਾਂ ਨੂੰ ਇਹ ਸੀਗਾ ਕਿ ਇਹਨਾਂ ਦੀ ਕੁੜੀ ਹੋਣੀ ਨਹੀਂ ਇੱਥੇ, ਬਈ ਮਤਲਬ ਕਿ ਗੁਰਮੁਖ ਸਿੰਘ ਦੀ ਤਾਂ ਡੈਥ ਹੋ ਗਈ ਏ। ਤੇ ਜਦੋਂ ਸਾਰੇ ਆਏ ਤੇ ਉਹ ਕਹਿੰਦੇ ਕਿ ਤੂੰ ਪੁੱਤਰ ਗਿਆ ਨਹੀਂ? ਮੈਂ ਕਿਹਾ ਵੀ ਮੇਰੇ ਡੈਡੀ ਨੇ ਮੈਨੂੰ ਨਹੀਂ ਜਾਣ ਦਿੱਤਾ। ਸ਼ਾਇਦ ਮੈਂ ਉਸ ਵਕਤ ਇਹ ਸੈਕਰੀਫਾਈਸ ਸਮਝਿਆ ਆਪਣੇ ਮਨ 'ਚ ਕਿ ਡੈਡੀ ਨੇ ਨਹੀਂ ਰਹਿਣਾ ਸੀਗਾ, ਸ਼ਾਇਦ ਮੈਨੂੰ ਨਹੀਂ ਜਾਣ ਦਿੱਤਾ ਨਾ। ਮੈਂ ਇਸ ਚੀਜ਼ ਨੂੰ ਮਤਲਬ ਕਿ ਸਮਝ ਲਈ ਰੱਬ ਦੀ ਯੋਜਨਾ ਆ। ਪਰ ਇਹ ਚੀਜ਼ਾਂ ਜਿਹੜੀਆਂ ਆ ਉਹ ਸਭ ਚਲਦੀਆਂ ਰਹੀਆਂ, ਸਟਰਗਲਸ ਚਲਦੀਆਂ ਰਹੀਆਂ। ਡੈਡੀ ਤੋਂ ਬਾਅਦ ਮੈਂ ਮੈਡਮ ਦੀ ਗੱਲ ਸੁਣ ਰਹੀ ਸੀ ਕਿ ਮੈਂਟਲੀ ਸਟ੍ਰੈਸ ਹੁੰਦਾ ਆ ਜਦੋਂ, ਔਰ ਸੱਚ ਗੱਲ ਹੈ ਕਿ ਜਦੋਂ ਡੈਡੀ ਦੀ ਡੈਥ ਹੋਈ, ਅਚਾਨਕ ਹੀ ਡੈਥ ਹੋਈ, ਕਿਉਂਕਿ ਉਹ ਡਿਊਟੀ ਤੋਂ ਆਏ, ਉਹਨਾਂ ਨੇ ਸਾਰੀ ਯੂਨੀਫਾਰਮ ਵਗੈਰਾ ਉੱਥੇ ਹੀ ਪਈ ਆ। ਮੈਂ ਹੀ ਸਭ ਤੋਂ ਪਹਿਲਾਂ ਉੱਠਦੀ ਸੀ, ਕਿਉਂਕਿ 4 ਵਜੇ ਮੈਂ ਹੀ ਪ੍ਰੈਕਟਿਸ 'ਤੇ ਜਾਣਾ ਹੁੰਦਾ ਸੀ। ਮੈਂ ਡੈਡੀ ਨੂੰ ਉਲਟਾਇਆ, ਡੈਡੀ ਉੱਠੇ ਨਹੀਂ। ਤੇ ਮਤਲਬ ਮੈਨੂੰ ਉਸ ਵਕਤ ਸ਼ੌਕ ਲੱਗ ਗਿਆ। ਮੈਂ 2 ਮਹੀਨੇ, ਮੈਂ ਸੱਚ ਕਹਿੰਦੀ ਹਾਂ, ਮੈਂ ਸੌਂ ਕੇ ਨਹੀਂ ਦੇਖਿਆ ਸੀ। ਮੈਂ ਛੱਤ ਨੂੰ ਦੇਖਦੇ ਰਹਿਣਾ, ਮੈਂ ਕਹਿਣਾ ਕਿ ਮਤਲਬ ਇਹ ਕੀ ਪਹਾੜ ਟੁੱਟੇ, ਕਿ ਕਦੀ ਮੌਤ ਨਹੀਂ ਦੇਖੀ ਸੀ ਅਸੀਂ ਆਪਣੇ ਘਰ ਦੇ ਵਿੱਚ। ਔਰ ਡੈਡੀ ਨੂੰ ਜਦੋਂ ਮੈਂ ਇਹਨਾਂ ਹਾਲਤਾਂ ਦੇ ਵਿੱਚ ਦੇਖਿਆ, ਮੈਂ ਲੇਟ ਹੋ ਗਈ ਕਿ ਮੈਂ ਹੋਸਟਲ ਦੇ ਵਿੱਚ ਐਡਮਿਸ਼ਨ ਮੇਰੀ ਫਸਟ ਈਅਰ 'ਚ ਹੋਣੀ ਸੀ। ਉਸ ਤੋਂ ਬਾਅਦ ਮਤਲਬ ਕਿ ਆਪਣੇ ਆਪ ਨੂੰ ਮੈਂ ਮਤਲਬ ਕਿ ਇੱਕ ਸੋਚਣਾ ਕਿ ਮੰਮੀ ਨੂੰ ਹੋਸਪਿਟਲ ਲੈ ਕੇ ਜਾਣਾ, ਕਹਿੰਦੇ ਕੋਈ ਪ੍ਰੋਬਲਮ ਨਹੀਂ ਤੁਹਾਡੀ ਬੇਟੀ ਨੂੰ, ਠੀਕ ਹੈ। ਫਿਰ ਮੈਂ ਆਪਣੇ ਆਪ ਨੂੰ ਹਿੰਮਤ ਕੀਤੀ, ਗੁਰਬਾਣੀ ਪੜ੍ਹਨੀ, ਪਾਠ ਕਰਨਾ, ਅੱਧੀ ਰਾਤ ਨੂੰ ਵੀ ਮਤਲਬ ਕਿ ਫਿਰ ਮੈਂ ਨਰਿੰਦਰ ਕਪੂਰ ਦੀਆਂ ਬੁੱਕਸ ਪੜ੍ਹਨੀਆਂ, ਮੋਟੀਵੇਸ਼ਨਲ, ਆਪਣੇ ਆਪ ਨੂੰ ਅੰਦਰੋਂ ਦੇਖਣਾ। ਜਿੱਦਾਂ ਸਰ ਨੇ ਕਿਹਾ ਕਿ ਕੁਦਰਤ ਦੇ ਨਾਲ ਜੁੜਨਾ, ਮੈਂ ਇਹ ਚੀਜ਼ ਨੂੰ ਸੱਚ ਕਹਿੰਦੀ ਹਾਂ ਕਿ ਅੱਜ ਵੀ ਜਦੋਂ ਮੈਨੂੰ ਕਦੀ ਵੀ ਮਨ ਵਿੱਚ ਹੁੰਦਾ ਤੇ ਮੈਂ ਚੁੱਪਚਾਪ ਛੱਤ 'ਤੇ ਚਲ ਜਾਂਦੀ ਹਾਂ ਤੇ ਮੇਰਾ ਆਦਤ ਹੈ ਮੈਂ ਆਕਾਸ਼ ਵੱਲ ਦੇਖਦੀ ਹਾਂ ਔਰ ਮੈਂ ਉਸ ਪੱਤੇ ਨੂੰ ਦੇਖਦੀ ਹਾਂ ਜਿਹੜਾ ਕਿ ਦਰਖਤ ਦੇ ਟੌਪ 'ਤੇ ਲੱਗਾ ਆ। ਫਿਰ ਮੈਂ ਉਸ ਸੁੱਕੀ ਹੋਈ ਟਾਹਣੀ ਨੂੰ ਵੀ ਵੇਖਦੀ ਹਾਂ ਜਿਹੜੀ ਦਰਖਤ ਦੇ ਵਿੱਚ ਲੱਗੀ ਹੋਈ ਹੁੰਦੀ ਆ, ਕਿਉਂਕਿ ਚਾਹੇ ਹੀ ਸੁੱਕੀ ਏ, ਪਰ ਲੱਗੀ ਤੇ ਦਰਖਤ ਦੇ ਨਾਲ ਹੀ ਏ ਨਾ, ਜਿਹਦੀਆਂ ਰੂਟਸ ਜ਼ਮੀਨ ਦੇ ਵਿੱਚ ਆ। ਤੇ ਉਹ ਪੱਤਾ ਜਿਹੜਾ ਅਜੇ ਕਿ ਬੜਾ ਕੂਲਾ ਜਿਹਾ ਆ, ਪਰ ਫਿਰ ਵੀ ਉਹ ਉੱਤੇ ਖੜ੍ਹਾ ਆ। ਅੱਜ ਮੈਂ ਉਸੇ ਚੀਜ਼ ਨੂੰ ਮੋਟੀਵੇਟ ਕੀਤਾ, ਉਸ ਸਮੇਂ ਵੀ ਮੈਂ ਉਸੇ ਮਤਲਬ ਮੋਟੀਵੇਟ ਕੀਤਾ ਆਪਣੇ ਆਪ ਨੂੰ ਕਿ ਦੁਨੀਆ ਦੇ ਵਿੱਚ ਜਿਹੜਾ ਹੈ ਉਹ ਜਿਹੜਾ ਆਇਆ ਆ, ਉਹਨੇ ਜਾਣਾ ਹੀ ਆ। ਫਿਰ ਉਸ ਤੋਂ ਬਾਅਦ ਇਸ ਤਰ੍ਹਾਂ ਹੀ ਮੇਰੀ ਲਾਈਫ ਦੀ ਜਰਨੀ ਚੱਲਦੀ ਰਹੀ। ਤੇ ਮੈਂ ਅੱਜ ਇੱਕ ਮੈਸੇਜ ਜਿਹੜਾ ਆ ਉਹ ਇਹ ਮੇਨ ਦੇਣਾ ਚਾਹੂੰਗੀ ਕਿ sports ਲਾਈਫ, ਮੈਡਮ, ਮੈਂ ਬਹੁਤ ਖੁਸ਼ ਹਾਂ ਇਸ ਚੀਜ਼ ਤੋਂ ਕਿ ਇੱਥੇ ਸਾਡੇ ਚਾਰ ਸਪੋਰਟਸਮੈਨ ਨੇ ਜਿਨ੍ਹਾਂ ਨੂੰ ਇਨਵਾਈਟ ਕੀਤਾ ਗਿਆ। ਔਰ ਜਦੋਂ ਮੈਂ ਬੈਨਰ ਦੇਖਿਆ ਤੇ ਮੈਨੂੰ ਬਹੁਤ ਖੁਸ਼ੀ ਹੋਈ, ਕਿਉਂਕਿ ਜਿਹੜੀ sports ਹੈ ਨਾ, ਉਹ ਤੁਹਾਨੂੰ ਬਹੁਤ ਜ਼ਿੰਦਾ ਦਿਲ, ਕੌਨਫੀਡੈਂਟ ਬਣਾਉਂਦੀ ਹੈ। ਔਰ ਬੱਚੇ ਜਿਹੜੇ ਆ ਉਹ ਜ਼ਰੂਰ ਜਿਹੜੇ ਆ ਉਹ ਖੇਡਣੇ ਚਾਹੀਦੇ ਆ, ਕਿਉਂਕਿ ਜਿਹੜੀਆਂ ਕੁੜੀਆਂ ਸੀ, ਮੈਂ ਇਹ ਸੋਚਦੀ ਹਾਂ ਕਿ ਅੱਜ ਮੈਂ ਆਪਣੇ ਫਾਦਰ ਸਾਹਿਬ ਦਾ thanks ਕਰਦੀ ਹਾਂ ਕਿ ਜਿਸ ਮੁਕਾਮ 'ਤੇ ਮੈਂ ਹਾਂ ਕਿ ਮੇਰੇ ਖਾਨਦਾਨ 'ਚੋਂ ਕੋਈ ਜੌਬ ਨਹੀਂ ਕਰਦਾ, ਜਿਸ ਪੋਸਟ 'ਤੇ ਮੈਂ ਹਾਂ, ਕੋਈ ਪਲੇਅਰ ਨਹੀਂ ਹੈ, ਅੱਜ ਵੀ ਮੈਂ ਮਾਸਟਰ ਇੰਟਰਨੈਸ਼ਨਲ ਖੇਲਦੀ ਹਾਂ। ਜਦੋਂ ਅਮੈਰੀਕਾ ਮੈਨੂੰ ਜਾਣ ਦਾ ਮੌਕਾ ਨਹੀਂ ਮਿਲਿਆ, ਉਹ ਸੁਪਨਾ ਕਿਤੇ ਨਾ ਕਿਤੇ ਅੰਦਰ ਸੀ। ਤੇ ਜਦੋਂ 2022 ਦੇ ਵਿੱਚ ਮੈਂ ਆਸਟ੍ਰੇਲੀਆ ਮਾਸਟਰ ਖੇਡਣ ਗਈ ਤੇ ਮੈਨੂੰ ਬਹੁਤ ਚੰਗਾ ਲੱਗਾ ਤੇ ਮੈਂ ਆਪਣੇ ਡੈਡੀ ਦਾ thanks ਕੀਤਾ ਕਿ ਮੇਰੇ ਡੈਡੀ ਨੇ ਜਿਹੜੀਆਂ, ਮੈਂ ਕਿਹਾ ਇਹ ਪੇਰੈਂਟਸ ਨੂੰ ਪਤਾ ਹੁੰਦਾ ਉਹਦੇ ਦਿਲ ਦੀਆਂ ਕੀ ਗੱਲਾਂ ਆ। ਅੱਜ ਅਸੀਂ ਸੋਚਦੇ ਹਾਂ ਕਿ ਬੱਚੇ ਕ੍ਰਿਟੀਸਾਈਜ਼ ਕਰ ਦਿੰਦੇ ਪੇਰੈਂਟਸ ਨੂੰ ਕਿ ਮੇਰੇ ਮਾਂ ਪਿਓ ਤਾਂ ਮੈਨੂੰ ਰੋਕੀ ਜਾਂਦੇ, ਟੋਕੀ ਜਾਂਦੇ ਆ। ਪਰ ਮੈਂ ਉਸ ਵਕਤ ਇਸ ਚੀਜ਼ ਨੂੰ ਪੋਜ਼ੀਟਿਵ ਲਿਆ। ਮੈਂ ਸੋਚਿਆ ਹੀ ਨਹੀਂ ਕਿ ਡੈਡੀ ਮੇਰੇ ਨੇ ਮੇਰੇ 'ਤੇ ਇੰਨੀਆਂ ਰਿਸਟ੍ਰਿਕਸ਼ਨਸ ਲਗਾਈਆਂ। ਮੈਨੂੰ ਬਸ ਇਹ ਸੀ ਮੈਂ ਆਪਣੇ ਡੈਡੀ ਦਾ ਨਾਮ ਰੋਸ਼ਨ ਕਰਨਾ, ਮੈਂ ਆਪਣੇ ਖਾਨਦਾਨ ਦਾ ਨਾਮ ਰੋਸ਼ਨ ਕਰਨਾ। ਔਰ ਅੱਜ ਉਹੀ ਚੀਜ਼ ਹੈ ਕਿ ਜਿਹੜੇ ਮੈਨੂੰ ਮੇਰੇ ਸਟੇਟਸ ਦੇਖਦੇ ਨੇ, ਫਿਰ ਮੈਂ 23 ਦੇ ਵਿੱਚ ਹਾਂਗਕਾਂਗ ਗਈ ਖੇਡਣ, ਹੁਣ ਮੈਂ 28 ਤਰੀਕ ਨੂੰ ਹੀ ਆਈ ਹਾਂ। ਮੈਂ ਚੇਨਈ ਦੇ ਵਿੱਚ ਗਈ ਸੀ ਐਜ਼ ਅ ਮੈਨੇਜਰ ਬਣ ਕੇ punjab ਹਾਕੀ ਦੀ ਟੀਮ ਦੇ ਨਾਲ, ਉੱਥੇ ਵੀ ਅਸੀਂ ਜਿਹੜਾ ਆ ਉਹ ਆਪਣਾ ਸਿਲਵਰ ਮੈਡਲ ਲੈ ਕੇ ਆਏ ਹਾਂ। ਸੋ ਇਸੇ ਤਰ੍ਹਾਂ ਹੀ ਜਿਹੜੀ ਇਹ ਜਰਨੀ ਜਿਹੜੀ ਏ, ਉਹ ਮੈਨੂੰ ਇਹ ਲੱਗਦਾ ਕਿ ਮੇਰੀ ਮਾਂ ਦਾ ਰੋਲ ਤੇ ਜਿਹੜਾ ਹੈ, ਕਿਉਂਕਿ ਫਾਦਰ ਤੋਂ ਬਾਅਦ ਸਾਡੀ ਮਾਂ ਨੇ ਹੀ ਸਾਨੂੰ ਸੰਭਾਲਿਆ ਆ। ਅੱਜ ਸਾਡੀ ਮਾਂ ਵੀ ਬੜਾ ਪ੍ਰਾਊਡ ਕਰਦੀ ਏ, ਪਰ ਜਿਹੜੇ ਸਾਡੇ ਫਾਦਰ ਦੇ, ਮੈਂ ਸੋਚਦੀ ਹਾਂ ਕਿ ਜਿਹੜੇ ਆਰਮੀ ਮੈਨ ਨੇ ਨਾ, ਉਹਨਾਂ ਨੇ ਲਾਈਫ ਨੂੰ ਨਾ ਬੜੀ ਕਲੋਜ਼ ਦੇਖਿਆ ਹੁੰਦਾ ਆ। ਮਤਲਬ ਉਹਨਾਂ ਨੇ ਕਹਿਣਾ, ਇਸ ਤਰ੍ਹਾਂ ਦੇ ਸਹੇਲੀਆਂ ਨਹੀਂ ਬਣਾਉਣੀਆਂ, ਇੱਦਾਂ ਦਿਆਂ ਦੇ ਨਾਲ ਇੱਦਾਂ ਨਹੀਂ ਕਰਨਾ। ਮਤਲਬ ਮੈਨੂੰ ਤੇ ਅੱਜ ਮੇਰੇ ਮੰਮੀ ਮੈਨੂੰ ਇਹ ਲੱਗਦੇ, ਕਹਿੰਦੇ ਤੇਰੇ 'ਚ ਨਾ ਤੇਰੇ ਪਿਓ ਦੀ ਆਤਮਾ ਹੀ ਆ। ਕਹਿੰਦੇ ਤੂੰ ਘਰ ਦੇ ਵਿੱਚ ਫਾਲਤੂ ਗੱਲ ਪਸੰਦ ਨਹੀਂ ਕਰਦੀ, ਤੂੰ ਕਹਿੰਦੀ ਆਹ ਨਹੀਂ ਆਉਣਾ ਚਾਹੀਦਾ, ਤੂੰ ਕਹਿੰਦੀ ਇੱਦਾਂ ਨਹੀਂ। ਮਤਲਬ ਮੈਨੂੰ ਇਹ ਲੱਗਦਾ ਕਿ ਮੈਂ ਆਪਣੇ ਡੈਡੀ ਦੀ ਪਰਛਾਈ ਬਣ ਗਈ ਹੋਈ ਹਾਂ। ਸੋ ਇਸ ਕਰਕੇ ਮਤਲਬ ਇਹ ਕਿ ਅੱਜ ਦੇ ਪੀੜ੍ਹੀ ਦੇ ਲਈ ਮੈਂ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜੇ ਸਾਡੇ ਮਾਂ-ਬਾਪ ਸਾਨੂੰ ਕਿਸੇ ਕਾਰਨ, ਕਿਉਂਕਿ ਉਹਨਾਂ ਨੇ ਜ਼ਿੰਦਗੀ ਨੂੰ ਦੇਖਿਆ ਆ, ਤੇ ਜੇਕਰ ਮਤਲਬ ਮਾਂ-ਬਾਪ ਟੋਕਦੇ ਆ ਨਾ, ਤੇ ਉਹਨੂੰ ਗੰਢ ਬੰਨ੍ਹ ਲਓ ਤੇ ਉਹਦਾ ਐਕਸਪੈਰੀਮੈਂਟ ਕਰ ਲਓ ਕਿ ਵੀ ਜੇ ਪਿਓ ਰੋਕ ਰਿਹਾ, ਮਾਂ ਰੋਕ ਰਹੀ ਹੈ, ਤੇ ਭਾਈ ਰੋਕ ਕੇ ਹੀ ਵੇਖ ਲਓ। ਤੇ ਅੱਜ ਜਿਹੜਾ ਹੈ ਉਹ ਅੱਜ ਮਤਲਬ ਕਿ ਮੈਂ ਲੈਕਚਰਰ ਪੋਸਟ ਦੇ ਉੱਤੇ ਜਿਹੜਾ ਆ ਉਹ ਜੌਬ ਕਰ ਰਹੀ ਹਾਂ। ਔਰ ਮੈਂ ਜਿਹੜਾ ਕੁੜੀਆਂ ਉਹਨਾਂ ਨੂੰ ਵੀ ਇਹ ਮੈਸੇਜ ਦੇਣਾ ਚਾਹੁੰਦੀ ਹਾਂ। ਔਰ ਮੈਡਮ, ਇੱਕ sports ਡਿਪਾਰਟਮੈਂਟ 'ਚ ਤੁਹਾਡੇ ਜਿਹੜੀ ਅਸਿਸਟੈਂਟ ਪ੍ਰੋਫੈਸਰ ਲੜਕੀ ਹਰਿੰਦਰ, ਉਹ ਮੇਰੀ ਸਟੂਡੈਂਟ ਹੀ ਰਹੀ ਹੈ, ਠੀਕ ਹੈ ਜੀ। ਤੇ ਮੈਂ ਇਹ ਦੇਖਦੀ ਹਾਂ ਕਿ ਉਹਨਾਂ ਬੱਚੀਆਂ ਨੂੰ ਜ਼ਿਆਦਾ ਮੇਰਾ ਪਤਾ ਹੈ ਕਿ ਕਿਉਂਕਿ ਮੈਂ ਉਹਨਾਂ ਬੱਚੀਆਂ ਨੂੰ ਘਰਾਂ ਚੋਂ ਕੱਢਿਆ ਸੀ ਜਦੋਂ ਮੈਂ ਲਾਂਬੜੇ ਫਸਟ ਅਪੁਆਇੰਟਮੈਂਟ 'ਤੇ ਆਈ ਹਾਂ, ਕਿਉਂਕਿ ਉਹ ਵੀ ਇਹੀ ਸੋਚਦੇ ਸੀਗੇ ਕਿ ਅਸੀਂ ਕੁੜੀਆਂ ਨਹੀਂ ਭੇਜਣੀਆਂ sports ਲਈ। ਫਿਰ ਮੈਨੂੰ ਕਹਿਣਾ ਪਿਆ, ਮੈਂ ਕਿਹਾ, "ਤੁਹਾਨੂੰ ਕੀ ਲੱਗਦਾ?" ਮੈਂ ਕਿਹਾ, "ਮੈਂ ਖਰਾਬ ਹਾਂ ਜਿਹੜਾ ਤੁਸੀਂ ਕੁੜੀਆਂ?" ਮੈਂ ਇਹੀ ਬੋਲੀ, ਮੈਂ ਕਿਹਾ, "ਤੁਹਾਨੂੰ ਕੀ ਲੱਗਦਾ, ਮੈਂ ਮਤਲਬ ਕਿ ਮੇਰੀ ਕੋਈ ਉਹ ਨਹੀਂ ਹੈ, ਇੱਜ਼ਤ ਨਹੀਂ ਹੈ?" ਮੈਂ ਕਿਹਾ, "ਮੈਂ ਇੱਥੇ ਪੜ੍ਹਾ ਰਹੀ ਹਾਂ।" ਮੈਂ ਕਿਹਾ, "ਤੁਸੀਂ ਭੇਜੋ ਕੁੜੀਆਂ।" ਔਰ ਤਿੰਨ ਭੈਣਾਂ ਸਾਡੇ ਕੋਲ ਖੇਡੀਆਂ ਔਰ ਉਹ ਲਾਂਬੜੇ ਦੇ ਵਿੱਚ ਮਤਲਬ ਕਿ ਹਾਕੀ ਦਾ ਬੀਜ ਜਿਹੜਾ ਬੀਜਿਆ ਗਿਆ। ਔਰ ਅੱਜ ਉਹੀ ਬੱਚੇ ਆ, ਕੁੜੀਆਂ। ਅੱਜ ਮੈਂ ਆਪਣਾ ਇੱਕ ਮਿਸ਼ਨ ਹੀ ਲੈ ਲਿਆ ਆ ਕਿ ਮੈਂ ਸਪੋਰਟਸਮੈਨ ਨੂੰ ਪੜ੍ਹਾਈ ਦੇ ਪ੍ਰਤੀ ਔਰ ਕਰੈਕਟਰ ਦੇ ਪ੍ਰਤੀ ਗਾਈਡ ਕਰਦੀ ਹਾਂ ਜ਼ਰੂਰ। ਮਤਲਬ ਮੈਨੂੰ ਭਾਵੇਂ ਬੱਚੇ ਸੁਣਨ ਨਾ ਸੁਣਨ, ਮੈਂ ਉਹਨਾਂ ਦੀ ਫਰੈਂਡਲੀ, ਈਵਨ then ਮੇਰੇ ਜਿੱਥੋਂ ਮੈਂ ਪੋਸਟਡ ਹੋ ਕੇ ਆਈ ਹਾਂ, ਉਹ ਮੈਨੂੰ ਪ੍ਰਿੰਸੀਪਲਸ ਅਕਸਰ ਕਹਿ ਦਿੰਦੇ ਸੀਗੇ, "ਬੱਚਿਆਂ ਨਾਲ ਨਾ ਬਹੁਤ ਫਰੈਂਡਲੀ ਰਹਿੰਦੀ ਆ।" ਮੈਂ ਕਿਹਾ, ਜਦੋਂ ਮੈਂ ਇਹਨਾਂ ਨਾਲ ਫਰੈਂਡਲੀ ਰਹਿੰਦੀ, ਮੈਨੂੰ ਆਪਣੇ ਦਿਲ ਦੀਆਂ ਗੱਲਾਂ ਦੱਸਦੇ ਆ। ਮੈਂ ਕਿਹਾ ਕਿ ਜਿਹੜੇ ਬੱਚੇ, ਮੈਂ ਕਿਹਾ, ਇਹਨਾਂ ਨੂੰ ਮੈਂ ਦੱਸਦੀ, ਫਿਰ ਬੱਚੇ ਕਹਿੰਦੇ ਆ ਕਿ "thank you madam." ਫਿਰ ਈਵਨ ਜਿਹੜੇ ਪੜ੍ਹਾਈ ਦਾ ਮਸਲਾ ਆਉਂਦਾ ਕਿ sports ਵਾਲੇ ਪੜ੍ਹਦੇ ਨਹੀਂ ਆ, ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈਗਾ, ਇੱਦਾਂ ਹੀ ਹੈ। ਕਿਉਂਕਿ ਜਦੋਂ ਮੈਂ 10-10 ਦਿਨ ਦੇ ਲਈ ਟੂਰਨਾਮੈਂਟ 'ਤੇ ਜਾਣਾ ਹੁੰਦਾ ਸੀਗਾ ਤੇ ਮੇਰਾ ਇੱਕੋ ਹੀ ਹੁੰਦਾ ਸੀਗਾ ਕਿ ਮੈਂ ਫੇਲ ਨਹੀਂ ਹੋਣਾ, ਨਾ ਕੰਪਾਰਟਮੈਂਟ ਆਉਣੀ, ਆਪਾਂ ਓਨੀਆਂ ਕੁ ਕਿਤਾਬ ਲੈਣੀ ਨਾਲ, ਉਹ ਲੈ ਜਾਣੀ, ਉੱਥੇ ਜਾ ਕੇ ਬਸ ਪੜ੍ਹ ਲੈਣਾ। ਤੇ ਜਿਹੜੇ ਫਰੈਂਡਸ ਹੋਣੇ, ਜਿੱਦਾਂ ਸਾਡੇ ਡੈਡੀ ਨੇ ਕਿਹਾ ਸੀ, ਚੰਗੇ ਫਰੈਂਡਸ ਬਣਾਉਣੇ, ਅਸੀਂ ਜਾ ਕੇ ਜਨਰਲ ਹੋਸਟਲ ਦੀਆਂ ਕੁੜੀਆਂ ਨੂੰ ਫਰੈਂਡਸ ਬਣਾ ਲੈਣਾ, ਜਿਹੜਾ ਸਿਲੇਬਸ ਹੋਣਾ ਉਹਨਾਂ ਦੇ ਕੋਲੋਂ ਪੜ੍ਹ ਲੈਣਾ ਫਟਾਫਟ। ਬਸ ਕਈ ਵਾਰੀ ਉਹਨਾਂ ਦੀ ਕੰਪਾਰਟਮੈਂਟ ਆ ਜਾਣੀ ਤੇ ਆਪਾਂ ਪਾਸ। ਸੋ ਕਹਿਣ ਦਾ ਮੇਰਾ ਮਤਲਬ ਹੈ ਕਿ ਮੈਂ ਨਾ ਲਾਈਫ ਨੂੰ ਬੜਾ ਮਤਲਬ ਕਿ ਇਸ ਤਰੀਕੇ ਦੇ ਨਾਲ ਲੈ ਲੈਂਦੀ ਹਾਂ ਕਿ ਮੈਨੂੰ ਇਹ ਨਹੀਂ ਹੁੰਦਾ ਕਿ ਮਤਲਬ ਹਰ ਤਰ੍ਹਾਂ ਦੀ ਨੈਗੇਟਿਵਿਟੀ 'ਚ ਵੀ ਪੋਜ਼ੀਟਿਵਿਟੀ ਨੂੰ ਲੈ ਲੈਣਾ ਆ। ਤੇ ਸੋ ਇਸ ਕਰਕੇ ਜਿਹੜਾ ਬੱਚਿਆਂ ਨੂੰ, ਈਵਨ ਹੁਣ ਮੇਰਾ ਟਰਾਂਸਫਰ ਵੀ ਜਿਹੜੀ ਹੈ sports ਵਾਲੇ ਬੱਚਿਆਂ ਦੇ ਵਿੱਚ ਹੀ ਹੈ। ਔਰ ਮੇਰਾ ਹੁਣ ਟਾਰਗੇਟ ਇਹ ਹੈ ਕਿ ਮੈਂ ਬੱਚਿਆਂ ਨੂੰ ਕਦੀ ਵੀ ਇਹ ਨਹੀਂ ਕਹਿੰਦੀ ਕਿ ਤੁਸੀਂ ਡਰੋਪ ਕਰੋ, ਕਿਉਂਕਿ ਟੀਮਾਂ ਆਈਆਂ, ਬਣਦੀਆਂ, ਦੁਨੀਆ ਚੱਲਦੀ ਰਹਿੰਦੀ ਏ। ਤੇ ਅਸੀਂ ਜਿਹੜੇ ਹੈ ਆ ਉਹ ਫਸਟ ਜਿਹੜੀ ਆਪਣੀ ਮੈਂ ਕਹਿ ਸਕਦੀ ਹਾਂ ਬਗਾਵਤ BA final 'ਚ ਮੈਂ ਕੀਤੀ ਸੀ। ਫਸਟ ਮੈਂ ਆਪਣੇ ਗਰੁੱਪ 'ਚੋਂ ਨਿਕਲੀ ਸੀ ਜਿਹਨੇ ਡਰੋਪ ਨਹੀਂ ਕੀਤਾ। ਮੈਂ ਕਿਹਾ ਮੈਂ ਨਹੀਂ ਪੜ੍ਹਨਾ, ਮੈਂ ਕਿਹਾ ਮੈਂ MA ਨਹੀਂ ਕਰਨੀ, ਮੈਂ ਕਿਹਾ ਮੈਂ ਯੂਨੀਵਰਸਿਟੀ ਜਾਣਾ ਆ, ਮੇਰੇ ਫਾਦਰ ਨਹੀਂ ਹੈਗੇ, ਮੈਂ ਕਿਹਾ ਮੇਰੀ ਤਾਂ ਸਪੋਰਟ ਹੀ ਨਹੀਂ, ਭਰਾ ਮੇਰਾ ਛੋਟਾ ਆ, ਮੈਂ ਕਿਹਾ ਮੇਰੀ ਕਿਹਨੇ ਮਤਲਬ ਕਿ ਬਾਂਹ ਫੜਨੀ ਆ ਜੇ ਮੈਂ ਕਿਹਾ ਮੈਂ ਐਵੇਂ ਹੀ ਇੱਧਰ ਉੱਧਰ ਪੜ੍ਹਾਈਆਂ ਕਰਦੀ ਰਹੀ। ਤੇ ਉਸ ਤੋਂ ਬਾਅਦ ਫਿਰ ਸਭ ਤੋਂ ਪਹਿਲਾਂ ਸੈੱਟ ਵੀ ਜਿਹੜੀ ਹੈ ਉਹ ਮੈਂ ਹੀ ਆਪਣੀ ਲਾਈਫ ਦੇ ਵਿੱਚ ਹੋਈ। ਫਿਰ ਉਸ ਤੋਂ ਬਾਅਦ ਜਿਹੜਾ ਕੁੜੀਆਂ ਨੇ ਦੇਖ ਦੇਖ ਕੇ ਸੋਚਿਆ ਕਿ ਜੇ ਕੁਲਵਿੰਦਰ ਦੀਦੀ ਇੱਦਾਂ ਨਿਕਲ ਗਏ, ਉਹਨਾਂ ਨੂੰ ਲੱਗਦਾ ਸੀਗਾ ਕੋਚ ਸਾਹਿਬ ਨਾਰਾਜ਼ ਹੋ ਜਾਣ। ਮੈਂ ਸੋ ਵਟ, ਬਸ ਜੋ ਹੋਇਆ ਉਹ ਬਹੁਤ ਵਧੀਆ ਹੋਇਆ। ਤੇ ਮੈਂ ਬੱਚਿਆਂ ਨੂੰ ਹੁਣ ਇਹੀ ਗਾਈਡ ਕਰਦੀ ਹਾਂ ਕਿ ਜਿਹੜੇ ਬੱਚੇ ਆ ਉਹ ਆਪਣੀ ਪੜ੍ਹਾਈ ਨੂੰ ਤੇ ਆਪਣੀ ਜਿਹੜੀ ਹੈ ਉਹ ਗੇਮ ਨੂੰ, ਕਿਉਂਕਿ ਗੇਮ ਖੇਡਣਾ ਵੀ ਜ਼ਰੂਰੀ ਹੈ। ਮੈਂ ਨਹੀਂ ਇਹ ਕਹਿੰਦੀ, ਮੈਂ ਕਹਿੰਦੀ ਹਾਂ ਕਿ ਬੱਚੇ ਖੇਡਣ, ਕਿਉਂਕਿ ਇੱਕ ਗੇਮ ਹੀ ਹੈ ਜਿਹੜੀ ਤੁਹਾਨੂੰ ਮੈਂਟਲੀ ਸਪੋਰਟ ਕਰਦੀ ਹੈ, ਫਿਜ਼ੀਕਲੀ ਡਿਵੈਲਪਮੈਂਟ ਹੁੰਦੀ ਹੈ ਤੁਹਾਡੀ, ਮੈਂਟਲੀ, ਇਮੋਸ਼ਨਲੀ। ਸ਼ਾਇਦ ਮੈਂ ਜਿਹੜੀ ਇਮੋਸ਼ਨਲ ਮੇਰੀ ਡਿਵੈਲਪਮੈਂਟ ਹੋਈ ਹੈ, ਉਹ ਇਸੇ ਕਰਕੇ ਹੋਈ ਹੈ ਕਿ ਮੈਂ ਮਤਲਬ ਉਸ ਦੁੱਖ ਦਰਦ ਚੋਂ, ਤਕਲੀਫਾਂ ਚੋਂ ਬਾਹਰ ਨਿਕਲ ਕੇ ਆਈ, ਕਿਉਂਕਿ ਸਪੋਰਟਸਮੈਨ ਬਹੁਤ ਕੁਝ ਸਿੱਖਦਾ। ਤੇ ਇਹੀ ਹੈ ਕਿ ਲਾਈਫ ਜਿਹੜੀ ਹੈ ਉਹ ਇੱਕ ਲਰਨਿੰਗ ਹੀ ਹੈ, ਲਰਨਿੰਗ ਜਰਨੀ ਹੈ। ਤੇ ਬਸ ਮੈਂ ਇਹਨਾਂ ਹੀ ਸ਼ਬਦਾਂ ਦੇ ਨਾਲ ਵਿਰਾਮ ਦਿੰਦੀ ਹਾਂ ਔਰ ਮੈਂ ਬਹੁਤ thanks ਕਰਦੀ ਹਾਂ ਮੈਡਮ, ਜਿਹੜਾ ਇਹ ਤੁਸੀਂ ਸਾਨੂੰ ਪਲੇਟਫਾਰਮ ਦਿੱਤਾ ਆ ਨਾ, ਸ਼ਾਇਦ ਇਹ ਚੀਜ਼ਾਂ ਅਸੀਂ ਆਪਣੇ ਅੰਦਰ ਹੀ ਸਮਾ ਕੇ ਬੈਠੇ ਰਹਿੰਦੇ, ਵਨ ਟੂ ਵਨ ਹੀ ਅਸੀਂ ਬੱਚਿਆਂ ਦੇ ਨਾਲ ਕਮਿਊਨੀਕੇਟ ਕਰ ਪਾਉਂਦੇ, ਪਰ ਜਿਹੜਾ ਇਹ ਪਲੇਟਫਾਰਮ ਦਿੱਤਾ, ਹੁਣ ਪਤਾ ਨਹੀਂ ਕਿੰਨੇ ਲੋਕਾਂ ਨੇ ਸੁਣਨਾ ਆ। ਔਰ ਮੈਂ ਇਹ ਸੋਚਦੀ ਹਾਂ ਕਿ ਬਹੁਤ ਕਰਮਾਂ ਵਾਲੀ ਹਾਂ ਮੈਂ ਕਿ ਜਿਹੜੇ ਲੋਕ ਇੱਥੇ ਬੈਠੇ ਆ ਨਾ, ਜਿਨ੍ਹਾਂ ਨੂੰ ਤੁਸੀਂ ਬੁਲਾਇਆ ਆ, ਜਿਹੜਾ ਹੁਣ ਅਗਲੀ ਜਰਨੀ ਹੈ ਨਾ, ਉਹ ਹੁਣ ਸਾਡੀ ਇਹਨਾਂ ਤੋਂ ਮੈਂ ਸਟਰਗਲ ਸਿੱਖਣੀ ਹੈ। ਠੀਕ ਹੈ ਜੀ, ਮੈਂ ਇਹੀ ਮਤਲਬ ਕਿ ਬਹੁਤ thanks ਕਰਦੀ ਹਾਂ ਤੁਹਾਡਾ ਸਭ ਦਾ। ਜੇ ਮੈਨੂੰ ਬੋਲਣ ਦੇ ਵਿੱਚ ਕੋਈ ਥੋੜ੍ਹਾ ਅੱਗੇ ਪਿੱਛੇ ਹੋ ਗਿਆ ਹੋਵੇ ਤੇ ਪਲੀਜ਼ ਮੈਨੂੰ ਨਿਮਾਣੀ ਸਮਝ ਕੇ ਤੁਸੀਂ ਮਾਫ ਕਰਨਾ। Thank you very much.